ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਸ਼ਨੀਵਾਰ ਤੇ ਐਤਵਾਰ ਦੇ ਦਿਨ ਤੁਸੀਂ ਇਹ 4 ਕੰਮ ਕਰ ਲੈਂਦੇ ਹੋ ਤਾਂ ਘਰ ਦੀ ਬਰਕਤ, ਘਰ ਦੀ ਸੁੱਖ ਸ਼ਾਂਤੀ ਦਿਨੋਂ ਦਿਨ ਘਟਦੀ ਹੀ ਜਾਵੇਗੀ। ਸਾਡੇ ਘਰ ਦੀ ਤਰੱਕੀ ਦੇ ਵਿੱਚ ਵਾਧਾ ਨਹੀਂ ਹੋਵੇਗਾ। ਤਾਂ ਫਿਰ ਉਹ ਕਿਹੜੇ 4 ਕੰਮ ਨੇ ਜਿਨ੍ਹਾਂ ਨੂੰ ਅਸੀਂ ਨਹੀਂ ਕਰਨਾ, ਉਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਤਾਂ ਆਓ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਦੇਖੋ ਜੀ, ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਹਾਂ ਕਿ ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਉਹਦਾ ਘਰ ਅਤੇ ਉਹਦਾ ਪਰਿਵਾਰ ਉਹਦੇ ਲਈ ਬਹੁਤ ਹੀ ਮਾਇਨੇ ਰੱਖਦਾ ਹੈ, ਉਹਦੀ ਕਾਮਯਾਬੀ ਦੇ ਵਿੱਚ ਮੁੱਖ ਭੂਮਿਕਾ ਨਿਭਾਉਂਦਾ ਹੈ। ਕਿਉਂਕਿ ਜੇਕਰ ਘਰ ਪਰਿਵਾਰ ਦੇ ਵੱਲੋਂ ਠੰਡੀ ਵਾਹ ਆਉਂਦੀ ਹੋਵੇ, ਕਹਿਣ ਦਾ ਮਤਲਬ ਇਹ ਕਿ ਜੇਕਰ ਉਹਦੇ ਘਰ ਪਰਿਵਾਰ ਦੇ ਵਿੱਚ ਹਰ ਵੇਲੇ ਸੁੱਖ ਸ਼ਾਂਤੀ ਹੋਵੇ, ਘਰ ਦੇ ਜੀਆਂ ਦਾ ਆਪਸ ਦੇ ਵਿੱਚ ਪ੍ਰੇਮ ਪਿਆਰ ਹੈ, ਘਰ ਦੇ ਜੀਅ ਤੰਦਰੁਸਤ ਨੇ, ਤਾਂ ਘਰ ਦਾ ਮੁਖੀਆ ਆਪੇ ਹੀ ਖੁਸ਼ ਰਹਿੰਦਾ ਹੈ। ਸੰਗਤ ਜੀ, ਇਸੇ ਹੀ ਤਰ੍ਹਾਂ ਕਹਿੰਦੇ ਕਿ ਪੁਰਾਣੇ ਜ਼ਮਾਨਿਆਂ ਦੀ ਗੱਲ ਹੈ, ਇੱਕ ਰਾਜੇ ਦਾ ਰਾਜ ਬਹੁਤ ਫੈਲਿਆ ਹੋਇਆ ਸੀ। ਉਹਨਾਂ ਜ਼ਮਾਨਿਆਂ ਦੇ ਵਿੱਚ ਵੈਦ ਹਕੀਮਾਂ ਦਾ ਬੜਾ ਬੋਲਬਾਲਾ ਹੋਇਆ ਕਰਦਾ ਸੀ। ਉਹਨਾਂ ਜ਼ਮਾਨਿਆਂ ਦੇ ਵਿੱਚ ਕਿਉਂਕਿ ਅੰਗਰੇਜ਼ ਨਵੇਂ-ਨਵੇਂ ਆਏ ਸਨ, ਅੰਗਰੇਜ਼ੀ ਦਵਾਈਆਂ ਦਾ ਪਸਾਰ ਵੀ ਹੌਲੀ-ਹੌਲੀ ਹੋਣ ਲੱਗਿਆ। ਅੰਗਰੇਜ਼ੀ ਦਵਾਈਆਂ ਬਾਬਤ ਪੜ੍ਹਾਈ ਵੀ ਕੁਝ ਲੋਕ ਕਰਨ ਲੱਗੇ। ਸੋ ਨਵੇਂ-ਨਵੇਂ ਜੋ ਡਾਕਟਰ ਬਣ ਰਹੇ ਸਨ, ਉਹਨਾਂ ਦੀ ਵੀ ਚੜ੍ਹਾਈ ਸੀ। ਇਸ ਸ਼ਕਤੀਸ਼ਾਲੀ ਰਾਜ ਦੇ ਵਿੱਚ ਇੱਕ ਐਸਾ ਇਨਸਾਨ ਹੋਇਆ ਜਿਸ ਨੇ ਅੰਗਰੇਜ਼ਾਂ ਦੇ ਕੋਲੋਂ ਉਹ ਪੜ੍ਹਾਈ ਕੀਤੀ ਤੇ ਆਪਣੇ ਆਪ ਨੂੰ ਡਾਕਟਰ ਅਖਵਾਉਣ ਲੱਗਿਆ। ਇਸੇ ਤਰੀਕੇ ਇਸੇ ਸ਼ਕਤੀਸ਼ਾਲੀ ਰਾਜ ਦੇ ਦੂਜੇ ਹਿੱਸੇ, ਜਿਸ ਪਾਸੇ ਬਹੁਤ ਗਹਿਰੇ ਜੰਗਲ ਸਨ, ਉਸ ਪਾਸੇ ਕੁਝ ਵੈਦ ਹਕੀਮਾਂ ਦਾ ਨਗਰ ਸੀ। ਇਸ ਨਗਰ ਦੇ ਵਿੱਚ ਇੱਕ ਹਕੀਮ ਬਹੁਤ ਚੋਟੀ ਦਾ ਸੀ। ਮੰਨਿਆ ਜਾਂਦਾ ਸੀ ਕਿ ਦੁਨੀਆ 'ਤੇ ਸ਼ਾਇਦ ਹੀ ਕੋਈ ਐਸਾ ਫਲ, ਫੁੱਲ ਜਾਂ ਪੱਤਾ ਹੋਵੇਗਾ ਜਿਹਦੇ ਬਾਬਤ ਇਹਨੂੰ ਜਾਣਕਾਰੀ ਨਾ ਹੋਵੇ। ਬਹੁਤ ਭੈੜੀਆਂ ਚੰਦਰੀਆਂ ਬਿਮਾਰੀਆਂ ਦੇ ਇਲਾਜ ਇਹ ਦਿਨਾਂ ਦੇ ਵਿੱਚ ਹੀ ਕਰਿਆ ਕਰਦਾ ਸੀ। ਸਮਾਂ ਬੀਤਦਾ ਗਿਆ ਤੇ ਇਸ ਹਕੀਮ ਦੇ ਘਰ ਇੱਕ ਇੱਕ ਕਰਕੇ 7 ਪੁੱਤਰਾਂ ਨੇ ਜਨਮ ਲਿਆ। ਇਹ ਬੜਾ ਖੁਸ਼ ਸੀ। ਇਹ ਲੋਕ ਸੇਵਾ ਦੇ ਵਿੱਚ ਆਪਣਾ ਸਮਾਂ ਬਿਤਾਇਆ ਕਰਦੇ ਸੀ। ਜਦ ਵੀ ਕਿਸੇ ਨੇ ਆਇਆ ਕਰਨਾ, ਇਸਨੇ ਉਸਨੂੰ ਦਵਾਈ ਦਾਰੂ ਵੀ ਦਿਆ ਕਰਨਾ। ਕਦੀ ਕਿਸੇ ਤੋਂ ਵੱਧ ਕੋਈ ਪੈਸਾ ਟਕਾ ਨਹੀਂ ਸੀ ਲੈਂਦਾ। ਗਰੀਬ ਕੋਈ ਆਉਂਦਾ ਤੇ ਉਹਦੀ ਮਦਦ ਕਰਿਆ ਕਰਦਾ। ਜੇ ਕਦੀ ਦੇਖਦਾ ਕਿ ਇਹਦੇ ਅੱਗੇ ਪਿੱਛੇ ਵੀ ਕੋਈ ਨਹੀਂ, ਉਹਨੂੰ ਹਫ਼ਤੇ 2 ਹਫ਼ਤੇ ਮਹੀਨੇ ਘਰ ਆਪਣੇ ਘਰ ਦੇ ਨਾਲ ਇਸਨੇ ਇੱਕ ਆਸ਼ਰਮ ਬਣਾਇਆ ਸੀ, ਉੱਥੇ ਰੱਖ ਕੇ ਉਹਨਾਂ ਦੀ ਦੇਖਭਾਲ ਕਰਿਆ ਕਰਦਾ ਸੀ। ਸੱਚ ਵਿੱਚ ਇਹ ਬਹੁਤ ਹੀ ਇੱਕ ਨੇਕ ਰੂਪ ਸੀ। ਦੂਰ ਦੂਰ ਤੱਕ ਇਸ ਦੇ ਚਰਚੇ ਸਨ ਕਿ ਪਰਮਾਤਮਾ ਹਰ ਨਗਰ ਦੇ ਵਿੱਚ ਐਸੇ ਚੰਗੇ ਨੇਕ ਪਾਕ ਇਨਸਾਨ ਪੈਦਾ ਕਰਨ। ਪਰ ਆਪਾਂ ਅਕਸਰ ਹੀ ਗੱਲਬਾਤ ਕਰਦੇ ਹਾਂ ਕਿ ਸੰਗਤ ਜੀ, ਸਾਰਾ ਕੁਝ ਉਵੇਂ ਹੀ ਹੁੰਦਾ ਜਿਵੇਂ ਅੱਜ ਚੱਲ ਰਿਹਾ ਹੈ। ਸਮਾਂ ਪੈ ਕੇ ਤਬਦੀਲੀਆਂ ਵੀ ਆਉਂਦੀਆਂ ਨੇ ਤੇ ਪਰਮਾਤਮਾ ਨੇ ਪ੍ਰੀਖਿਆ ਵੀ ਲੈਣੀ ਹੈ। ਪਰਮਾਤਮਾ ਨੇ ਕਈ ਵਾਰ ਬਹੁਤ ਔਖੀ ਘੜੀ ਦੇ ਵਿੱਚ ਪਾਉਣਾ ਹੈ। ਇਸੇ ਤਰੀਕੇ ਦੇ ਨਾਲ ਇਸ ਵੈਦ ਹਕੀਮ ਦੇ ਨਾਲ ਵੀ ਵਾਪਰਿਆ। ਸਮਾਂ ਪਿਆ ਤੇ ਇਸ ਦੇ ਸੱਤੇ ਦੇ ਸੱਤੇ ਪੁੱਤਰ ਬਿਮਾਰ ਹੋ ਗਏ। ਵੱਡੇ ਪੁੱਤਰ ਦੀ ਉਮਰ ਤਾਂ ਹੁਣ ਤੱਕ 18 ਕੁ ਵਰ੍ਹਿਆਂ ਦੀ ਹੋ ਚੁੱਕੀ ਸੀ। ਜਿਹੜਾ ਸਭ ਤੋਂ ਛੋਟਾ ਸੀ ਉਹ 5-6 ਵਰ੍ਹਿਆਂ ਦਾ ਸੀ। ਇਹਦੇ ਉੱਤੇ ਤਾਂ ਜਿਵੇਂ ਦੁੱਖਾਂ ਦਾ ਪਹਾੜ ਟੁੱਟ ਪਿਆ ਕਿ ਇੱਕ ਨਾ ਇੱਕ ਨਹੀਂ, ਸਾਰੇ ਦੇ ਸਾਰੇ ਹੀ ਬਿਮਾਰ ਪੈ ਗਏ। ਐਸੀ ਕਿਹੜੀ ਬਿਮਾਰੀ ਜੋ ਮੈਨੂੰ ਸਮਝ ਨਹੀਂ ਆ ਰਹੀ। ਮੈਂ ਤਾਂ ਬਹੁਤ ਵੱਡੇ ਵੱਡੇ ਲਾ ਇਲਾਜ ਜਿਹੜੇ ਰੋਗ ਸੀ ਉਹਨਾਂ ਦਾ ਇਲਾਜ ਲੱਭ ਦਿੱਤਾ। ਲਗਾਤਾਰ ਇਹ ਉਹਨਾਂ ਨੂੰ ਦਵਾਈਆਂ, ਬੂਟੀਆਂ, ਜੜੀਆਂ ਦਿੰਦਾ ਰਿਹਾ, ਪਰ ਲਗਾਤਾਰ ਉਹਨਾਂ ਦੀ ਸਿਹਤ ਵਿਗੜਦੀ ਗਈ। ਇਸ ਨੇ ਬਹੁਤ ਸਾਰੇ ਹੋਰ ਵੈਦ ਹਕੀਮ ਸਾਥੀਆਂ ਦੇ ਨਾਲ ਰਾਬਤਾ ਵੀ ਕੀਤਾ, ਪਰ ਕਿਸੇ ਪਾਸਿਓਂ ਇਸ ਨੂੰ ਕੋਈ ਵੀ ਖੈਰ ਨਾ ਪਈ। ਹਰ ਇੱਕ ਇਹਨਾਂ ਦੇ ਹਾਲਾਤ ਦੇਖ ਕੇ ਹੈਰਾਨ ਹੋ ਜਾਂਦਾ ਕਿ ਸਮਝ ਨਹੀਂ ਆ ਰਹੀ ਕਿ ਇਹ ਕੀ ਵਾਪਰ ਰਿਹਾ ਹੈ। ਇਸ ਦਾ ਪਰਮਾਤਮਾ ਤੋਂ ਜਿਵੇਂ ਭਰੋਸਾ ਹੀ ਉੱਠ ਗਿਆ ਹੈ। ਜ਼ਿੰਦਗੀ ਨਾਮ ਦਾ ਸ਼ਬਦ ਇਸ ਨੂੰ ਕੌੜਾ ਲੱਗਣ ਲੱਗਾ। ਇਸ ਨੇ ਲੋਕਾਂ ਦੀ ਸੇਵਾ ਕਰਕੇ ਬਹੁਤ ਕੁਝ ਬਣਾਇਆ ਸੀ। ਬਹੁਤ ਆਲੀਸ਼ਾਨ ਘਰ, ਬਹੁਤ ਆਲੀਸ਼ਾਨ ਆਸ਼ਰਮ, ਸਾਰਾ ਕੁਝ ਛੱਡ ਛਡਾ ਦਿੱਤਾ। ਆਪਣੇ ਰਾਜ ਦੇ ਵਿੱਚ ਪਿੰਡ-ਪਿੰਡ ਫਿਰ ਕੇ ਆਪਣੇ ਬੱਚਿਆਂ ਦਾ ਇਲਾਜ ਲੱਭ ਰਿਹਾ ਸੀ। ਨਾਲ ਇਸ ਦੀ ਘਰਵਾਲੀ ਵੀ। ਸੱਤ ਦੇ ਸੱਤੇ ਬੱਚੇ ਜਿੱਧਰ ਨੂੰ ਇਹਨੂੰ ਕਿਤੋਂ ਦੱਸ ਪੈਂਦੀ ਉੱਧਰ ਨੂੰ ਲੈ ਤੁਰਦਾ। ਮਾੜੇ ਦਿਨ ਸ਼ੁਰੂ ਹੋ ਗਏ ਤੇ ਸਭ ਤੋਂ ਵੱਡੇ ਪੁੱਤਰ ਦੀ ਮੌਤ ਹੋ ਗਈ। ਬਹੁਤ ਰੋਇਆ, ਬਹੁਤ ਕਲਪਿਆ, ਬਹੁਤ ਦੁਖੀ ਹੋਇਆ ਕਿ ਪਰਮਾਤਮਾ, ਸਾਰੀ ਉਮਰ ਤੇਰਾ ਨਾਮ ਜਪਿਆ, ਸਾਰੀ ਉਮਰ ਲੋਕਾਂ ਦਾ ਭਲਾ ਕੀਤਾ, ਤੂੰ ਕੀ ਸਿਲਾ ਦਿੱਤਾ ਤੇ ਤੂੰ ਕੀ ਸਿਲਾ ਦਿੱਤਾ। ਸਮਝ ਨਾ ਆਵੇ ਕਿ ਕੀ ਕਰਾਂ, ਕਿੱਥੇ ਜਾਵਾਂ। ਹਰ ਪਾਸਿਓਂ ਦੱਸ ਪੈਂਦੀ, ਰੋਜ਼ ਤੁਰ ਪੈਂਦਾ ਤੇ ਕੁਝ ਕੁ ਦਿਨਾਂ ਬਾਅਦ ਇੱਥੇ ਦੂਜੇ ਪੁੱਤਰ ਨੇ ਵੀ ਚੜ੍ਹਾਈ ਕਰ ਦਿੱਤੀ। ਸਮਾਂ ਬੀਤਦਾ ਗਿਆ, ਇੱਕ ਪਿੰਡ ਦੇ ਵਿੱਚ ਰੁਕ ਗਿਆ। ਇੱਕ ਛੋਟੀ ਜਿਹੀ ਕੁਟੀਆ ਸੀ। ਸੰਤ ਨੂੰ ਕੋਲ ਬੈਠ ਕੇ ਸਾਰੀ ਸਮੱਸਿਆ ਸਮਝਾਈ। ਸੰਤ ਕਹਿੰਦੇ ਕਿ ਇਹਦੇ ਬਾਬਤ ਮੈਨੂੰ ਕੋਈ ਜਾਣਕਾਰੀ ਨਹੀਂ। ਮੈਂ ਤਾਂ ਪੁੱਤਰ ਇਹ ਕਹਿ ਸਕਦਾ ਕਿ ਪਰਮਾਤਮਾ ਦੇ ਅੱਗੇ ਅਰਦਾਸ ਕਰੋ। ਕਹਿਣ ਲੱਗਿਆ ਕਿ ਇਹ ਗੱਲ ਨਾ ਕਹੋ, ਮੈਂ ਸਾਰੀ ਉਮਰ ਅਰਦਾਸਾਂ ਕੀਤੀਆਂ, ਪਰਮਾਤਮਾ ਨੇ ਉਦੋਂ ਬਾਂਹ ਨਹੀਂ ਫੜੀ, ਅੱਜ ਕਿੱਥੋਂ ਫੜ ਲੈਣਗੇ। ਉਸ ਸੰਤ ਦੇ ਕੋਲ ਰਹਿੰਦਿਆਂ ਰਹਿੰਦਿਆਂ ਇਸ ਦੇ ਬਾਕੀ ਪੁੱਤਰਾਂ ਦੀ ਵੀ ਮੌਤ ਹੋ ਗਈ।
ਅੰਤ ਨੂੰ ਸਭ ਤੋਂ ਇੱਕ ਛੋਟਾ ਪੁੱਤਰ ਬਚਿਆ। ਅਚਾਨਕ ਇੱਕ ਦਿਨ ਉਸ ਸੰਤ ਦੇ ਕੋਲੋਂ ਇੱਕ ਹੋਰ ਦਰਵੇਸ਼ ਰੂਹ ਲੰਘ ਰਹੀ ਸੀ। ਉਸ ਰੱਬੀ ਰੂਹ ਇਨਸਾਨ ਨੇ ਇਸ ਨੂੰ ਰਾਜ ਦੇ ਵਿੱਚ ਨਵੇਂ ਅੰਗਰੇਜ਼ੀ ਡਾਕਟਰ ਦੀ ਦੱਸ ਪਾਈ ਤੇ ਕਿਹਾ, ਇਹ ਤੇ ਕਿਸੇ ਕਿਸਮ ਦਾ ਭੈੜਾ ਚੰਦਰਾ ਬੁਖਾਰ ਹੈ, ਉਹਦੇ ਕੋਲ ਲੈ ਕੇ ਜਾਓ, ਉਹ ਤੁਹਾਨੂੰ ਬਹੁਤ ਜਲਦੀ ਠੀਕ ਕਰ ਦੇਵੇਗਾ। ਪਰ ਜਿਸ ਤਰੀਕੇ ਦੇ ਨਾਲ ਮੈਂ ਬੱਚੇ ਦੇ ਹਾਲਾਤ ਦੇਖ ਰਿਹਾ, ਇਹ ਤਾਂ ਬਹੁਤ ਕਮਜ਼ੋਰ ਹੈ। ਇਹ ਨਾ ਹੋਵੇ ਕਿ ਪਰਮਾਤਮਾ ਇਸ ਦੇ ਨਾਲ ਉੱਥੋਂ ਤੱਕ ਪਹੁੰਚਦਿਆਂ ਪਹੁੰਚਦਿਆਂ ਕੁਝ ਕਰ ਦੇਵੇ। ਪਰਮਾਤਮਾ ਦੇ ਅੱਗੇ ਅਰਦਾਸ ਕਰਕੇ ਚਾਲੇ ਪਾ ਦਿਓ। ਜੇ ਪਰਮਾਤਮਾ ਨੇ ਕਿਰਪਾ ਕੀਤੀ ਤਾਂ ਇਹ ਉੱਥੇ ਪਹੁੰਚ ਵੀ ਜਾਵੇਗਾ, ਇਲਾਜ ਵੀ ਹੋ ਜਾਵੇਗਾ। ਇਸ ਹਕੀਮ ਦੇ ਮਨ ਦੇ ਵਿੱਚ ਤੁਰੰਤ ਇੱਕ ਆਸਾ ਦੀ ਕਿਰਨ ਜਾਗੀ, ਇੱਕ ਉਮੀਦ ਜਾਗ ਪਈ। ਤੁਰੰਤ ਆਪਣੀ ਘਰਵਾਲੀ ਨੂੰ ਨਾਲ ਲਿਆ ਤੇ ਦੱਸੇ ਹੋਏ ਟਿਕਾਣੇ ਵੱਲ ਤੁਰ ਪਿਆ। ਦੁਪਹਿਰ ਦਾ ਵੇਲਾ ਸੀ, ਪਤਾ ਸੀ ਕਿ ਉੱਥੇ ਪਹੁੰਚਦਿਆਂ ਪਹੁੰਚਦਿਆਂ ਰਾਤ ਹੋ ਜਾਣੀ ਹੈ, ਪਰ ਮਨ ਵਿੱਚ ਸੀ ਕਿ ਕੋਈ ਗੱਲ ਨਹੀਂ, ਚਾਹੇ ਡਾਕਟਰ ਹੈ, ਪੜ੍ਹਿਆ ਲਿਖਿਆ ਹੈ, ਸਿਆਣਾ ਹੈ, ਜਦੋਂ ਮੇਰੇ ਹਾਲਾਤ ਦੇਖੇ ਤੇ ਮੇਰੀ ਪਰੇਸ਼ਾਨੀ ਦੇਖੀ ਤੇ ਰਾਤ ਨੂੰ ਇਲਾਜ ਕਰਵਾ ਦੇਵੇਗਾ। ਤੁਰਦਾ ਤੁਰਦਾ ਸਾਰੇ ਪੰਧ ਨੂੰ ਸਫ਼ਰ ਤੋਂ ਕੱਟਦਾ ਹੋਇਆ ਉਸ ਨਗਰ ਜਾ ਪਹੁੰਚਿਆ। ਇੱਕ ਬਹੁਤ ਹੀ ਖੂਬਸੂਰਤ ਬੰਗਲਾ ਹੈ। ਬੰਗਲੇ ਦੇ ਵਿੱਚ ਨੌਕਰ ਚਾਕਰ ਵੀ ਹਨ ਤੇ ਬਾਹਰ ਜਾ ਕੇ ਆਵਾਜ਼ ਦਿੰਦਾ ਦੇਖਦਾ ਕਿ ਡਾਕਟਰ ਸਾਹਿਬ ਨੇ ਬਹੁਤ ਚੰਗੀ ਇੱਕ ਸਫੇਦ ਕਲਰ ਦੀ ਸ਼ਰਟ ਪਹਿਨੀ ਹੈ, ਨਾਲ ਇੱਕ ਕਾਲੇ ਰੰਗ ਦੀ ਪੈਂਟ ਪਹਿਨੀ ਹੈ, ਹੱਥ ਦੇ ਵਿੱਚ ਕਾਫੀ ਸਾਰਾ ਸਮਾਨ ਫੜਿਆ ਹੈ। ਇੱਦਾਂ ਜਾਪਦਾ ਹੈ ਕਿਤੇ ਖੇਡਣ ਚੱਲਿਆ ਹੈ। ਡਾਕਟਰ ਸਾਹਿਬ ਨੂੰ ਰੋਕ ਕੇ ਉਸਨੇ ਆਪਣੀ ਸਾਰੀ ਮੁਸੀਬਤ ਦੱਸੀ। ਡਾਕਟਰ ਸਾਹਿਬ ਰੁਕ ਕੇ ਤੇ ਕਹਿਣ ਲੱਗੇ ਕਿ ਹੁਣ ਮੇਰੇ ਖੇਡਣ ਦਾ ਵੇਲਾ ਹੈ। ਮੈਂ ਸਵੇਰ ਤੋਂ ਲੈ ਕੇ ਰਾਤ ਤੱਕ ਮਰੀਜ਼ਾਂ ਨੂੰ ਦੇਖਦਾ ਹਾਂ, ਅਣਗਿਣਤ ਲੋਕਾਂ ਨੂੰ ਦਵਾਈਆਂ ਦਿੰਦਾ ਹਾਂ, ਪਰ ਮੈਂ ਆਪਣੇ ਅਨੁਸ਼ਾਸਨ ਦਾ ਪੱਕਾ ਹਾਂ। ਹੁਣ ਮੇਰੇ ਖੇਡਣ ਦਾ ਵੇਲਾ ਹੈ। ਖੇਡਣ ਤੋਂ ਬਾਅਦ ਮੈਂ ਇਸ਼ਨਾਨ ਪਾਣੀ ਕਰਨਾ ਹੈ, ਫਿਰ ਖਾਣਾ ਖਾ ਕੇ ਸੌਣਾ। ਤੁਹਾਨੂੰ ਮੈਂ ਦੱਸ ਦਿੰਦਾ ਹਾਂ, ਬਿਲਕੁਲ ਇੱਥੇ ਨਾਲ ਹੀ ਆਰਾਮਗਾਹ ਹੈ, ਉੱਥੇ ਜਾ ਕੇ ਆਰਾਮ ਕਰ ਸਕਦੇ ਹੋ, ਪਰ ਤੁਹਾਡੇ ਬੱਚੇ ਨੂੰ, ਤੁਹਾਡੇ ਬੇਟੇ ਨੂੰ ਮੈਂ ਸੁਬਾਹ ਦੇ ਵਿੱਚ ਇਲਾਜ ਕਰਾਂਗਾ, ਸੁਬਾਹ ਦੇ ਵਿੱਚ ਇਸ ਨੂੰ ਦਵਾ ਦਾਰੂ ਦੇਵਾਂਗਾ। ਹੁਣ ਮੈਂ ਕਿਸੇ ਦਾ ਇਲਾਜ ਨਹੀਂ ਕਰ ਸਕਦਾ, ਮੇਰੇ ਆਪਣੇ ਅਨੁਸ਼ਾਸਨ ਹਨ, ਮੇਰੇ ਆਪਣੇ ਅਸੂਲ ਹਨ। ਹੁਣ ਜਿਹੜਾ ਇਹ ਵੈਦ ਹਕੀਮ ਸੀ ਬੜਾ ਹੈਰਾਨ ਹੋ ਗਿਆ। ਅਸੀਂ ਤਾਂ ਸਾਰੀ ਉਮਰ ਕਿਸੇ ਬਿਨਾਂ ਅਨੁਸ਼ਾਸਨ ਤੋਂ, ਬਿਨਾਂ ਅਸੂਲਾਂ ਤੋਂ, ਬਿਨਾਂ ਅਸੀਂ ਕੱਢ ਦਿੱਤੀ। ਅਸੀਂ ਤਾਂ ਸਿਰਫ ਇਹ ਦੇਖਦੇ ਸੀ ਕਿ ਲੋਕ ਆਏ ਨੇ, ਕਿਹਦੀ ਮੁਸੀਬਤ ਸਭ ਤੋਂ ਕਿਹਦੀ ਜ਼ਿਆਦਾ ਹੈ, ਦਿੱਕਤ ਸਭ ਤੋਂ ਵੱਡੀ ਕਿਸਦੀ ਹੈ। ਅਸੀਂ ਤੁਰੰਤ ਉਸ ਨੂੰ ਦਵਾ ਦਾਰੂ ਦੇਣੀ ਸ਼ੁਰੂ ਕਰ ਦਿੰਦੇ ਸੀ। ਅਸੀਂ ਤਾਂ ਰਾਤ ਦਿਨ ਵੀ ਨਹੀਂ ਦੇਖਦੇ ਸੀ, ਦੀਵਾ ਜਗਾ ਕੇ ਹੀ ਇਲਾਜ ਕਰ ਦਿੰਦੇ ਸੀ।
ਇਹ ਕੈਸਾ ਇਨਸਾਨ ਹੈ ਜਿਹਨੂੰ ਇਹ ਸਮਝ ਨਹੀਂ ਆ ਰਿਹਾ ਕਿ ਮੇਰੇ ਪੁੱਤਰ ਨੂੰ ਪਤਾ ਨਹੀਂ ਦੋ ਪਲ ਸਾਹ ਵੀ ਆਉਣੇ ਹਨ ਕਿ ਨਹੀਂ। ਇਹ ਡਾਕਟਰ ਦੇ ਪੈਰੀਂ ਪੈਣ ਲੱਗਦਾ ਹੈ ਤੇ ਮਿੰਨਤਾਂ ਤਰਲੇ ਕਰਦਾ ਹੈ ਕਿ ਡਾਕਟਰ ਨੇ ਇੱਕ ਨਾ ਸੁਣੀ। ਡਾਕਟਰ ਲਗਾਤਾਰ ਆਪਣੇ ਟੀਚੇ ਵੱਲ ਨੂੰ ਵਧਦਾ ਗਿਆ ਤੇ ਵੈਦ ਨੂੰ ਬਹੁਤ ਗੁੱਸਾ ਆ ਰਿਹਾ ਸੀ। ਕਿਤੇ ਨਾ ਕਿਤੇ ਇੱਕ ਉਮੀਦ ਸੀ, ਪਰਮਾਤਮਾ ਵੱਲ ਦੇਖਦਾ ਕਿ ਪਰਮਾਤਮਾ, ਮੇਰੇ 6 ਪੁੱਤਰ ਚਲੇ ਗਏ, ਸੱਤਵੇਂ ਦੀ ਲਾਸ਼ ਤੂੰ ਰੱਖ ਲੈ, ਇਹਦੇ ਮਨ ਵਿੱਚ ਕਿਤੇ ਮਿਹਰ ਪੈ ਜਾਵੇ। ਅੱਖਾਂ ਦੇ ਵਿੱਚ ਹੰਝੂ ਆਏ ਹੋਏ ਨੇ, ਪਰ ਡਾਕਟਰ ਨੇ ਇੱਕ ਵਾਰੀ ਵੀ ਪਰਤ ਕੇ ਨਹੀਂ ਦੇਖਿਆ। ਉਹ ਟਾਂਗੇ ਦੇ ਉੱਤੇ ਬੈਠ ਕੇ ਜਿੱਥੇ ਉਹ ਖੇਡਣ ਜਾ ਰਿਹਾ ਸੀ ਉਸ ਮੈਦਾਨ ਵੱਲ ਚਲਾ ਗਿਆ। ਵੈਦ ਹਕੀਮ ਦੇ ਮਨ ਦੇ ਵਿੱਚ ਬਹੁਤ ਸਾਰੇ ਖਿਆਲ ਆਏ, ਪਰ ਸੋਚਿਆ ਕਿ ਇੰਨੇ ਦਿਨ ਜੇ ਜ਼ਿੰਦਗੀ ਬਚ ਗਈ ਤੇ ਹੋ ਸਕਦਾ ਹੈ ਪੁੱਤਰ ਅੱਜ ਦੀ ਰਾਤ ਵੀ ਕੱਢ ਜਾਵੇ, ਪਰ ਇਸ ਤਰ੍ਹਾਂ ਨਹੀਂ ਹੋਇਆ। ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹੀ ਹੋਇਆ। ਇਸ ਨੂੰ ਉਹ ਭੈੜੀ ਲਾ ਇਲਾਜ ਬਿਮਾਰੀ ਦੇ ਨਾਲ ਰਾਤ ਨੂੰ 12 ਕੁ ਵਜੇ ਇਸ ਬੱਚੇ ਨੇ ਦਮ ਤੋੜ ਦਿੱਤਾ। ਇਸ ਵਾਰ ਇਹ ਵੈਦ ਹਕੀਮ ਰੋਇਆ ਨਹੀਂ। ਇੱਦਾਂ ਜਾਪਿਆ ਕਿ ਦੋਵੇਂ ਮੀਆਂ ਬੀਵੀ ਜਿਵੇਂ ਪੱਥਰ ਦਿਲ ਦੇ ਹੋ ਗਏ ਹੋਣ। ਉਸ ਬੱਚੇ ਦਾ ਉਸ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ। ਘਰ ਵਾਲੀ ਕਹਿੰਦੀ ਕਿ ਵਾਪਸ ਆਪਣੇ ਪਿੰਡ ਮੁੜ ਚੱਲਦੇ ਹਾਂ, ਆਪਣੇ ਵਤਨਾਂ ਨੂੰ ਪਰਤ ਚੱਲਦੇ ਹਾਂ। ਕਹਿੰਦਾ ਕਿ ਨਹੀਂ, ਉੱਥੇ ਕੀ ਹੈ, ਜੋ ਕੁਝ ਵੀ ਸੀ ਉਹ ਇਹਨਾਂ ਬੱਚਿਆਂ ਕਰਕੇ ਸੀ। ਹੁਣ ਇੱਥੇ ਥੋੜ੍ਹੀ ਦੂਰੀ ਕਿਤੇ ਪਿੰਡ ਥਾਂ ਦੇ ਵਿੱਚ ਕੋਈ ਟਿਕਾਣਾ ਲੱਭ ਲੈਂਦੇ ਹਾਂ, ਗੁਜ਼ਰ ਬਸਰ ਕਰ ਲਵਾਂਗੇ, ਲੋਕਾਂ ਦਾ ਭਲਾ ਮੈਂ ਫਿਰ ਕਰਨਾ ਸ਼ੁਰੂ ਕਰ ਦਿਆਂਗਾ। ਜੋ ਪਰਮਾਤਮਾ ਨੂੰ ਮਨਜ਼ੂਰ ਸੀ ਉਹ ਪਰਮਾਤਮਾ ਨੇ ਕਰ ਲਿਆ। ਜੋ ਮੇਰੇ ਹੱਥ ਦੇ ਵਿੱਚ ਪਰਮਾਤਮਾ ਨੇ ਸਫਾ ਤਾਕਤ ਬਖਸ਼ੀ ਹੈ ਉਹ ਕੰਮ ਮੈਂ ਕਰਦਾ ਰਹਾਂਗਾ। ਇਸ ਡਾਕਟਰ ਨੂੰ ਵੇਖ ਕੇ ਮੈਨੂੰ ਸਮਝ ਆ ਗਈ ਹੈ ਕਿ ਮੈਂ ਕਦੇ ਵੀ ਇਹੋ ਜਿਹਾ ਭੈੜਾ ਇਨਸਾਨ ਨਹੀਂ ਬਣਨਾ। ਮੈਂ ਲੋਕਾਂ ਦੀ ਸੇਵਾ ਕਰਾਂਗਾ, ਮਦਦ ਕਰਾਂਗਾ। ਮੈਨੂੰ ਕੋਈ ਵੀ ਚੰਗੇ ਕੰਮ ਕਰਨ ਤੋਂ ਨਹੀਂ ਰੋਕ ਸਕਦਾ। ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਪਰਮਾਤਮਾ ਨੇ ਕਰ ਦਿੱਤਾ। ਦੂਜੇ ਪਾਸੇ ਡਾਕਟਰ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ ਸੀ। ਉਹ ਬਹੁਤ ਸ਼ੈਲ ਛਬੀਲਾ ਸੋਹਣਾ ਸੀ। ਉਸ ਦੀ ਉਮਰ ਇਸ ਵੇਲੇ ਤਕਰੀਬਨ 15 ਕੁ ਵਰ੍ਹੇ ਦੀ ਸੀ। ਉਹ ਵੀ ਬਹੁਤ ਕੁਝ ਪੜ੍ਹ ਰਿਹਾ ਸੀ, ਸਿੱਖ ਰਿਹਾ ਸੀ। ਡਾਕਟਰ ਦੀ ਜ਼ਿੰਦਗੀ ਦੇ ਵਿੱਚ ਹਰ ਕਿਸਮ ਦੀਆਂ ਸੁੱਖ ਸਹੂਲਤਾਂ ਸਨ ਤੇ ਦੂਜੇ ਪਾਸੇ ਜਿਹੜਾ ਵੈਦ ਸੀ ਇਸ ਨੇ ਬਹੁਤ ਕੁਝ ਸਿੱਖਿਆ ਸੀ ਤੇ ਅੱਗੇ ਵੀ ਨਾਲ ਨਾਲ ਬਹੁਤ ਕੁਝ ਸਿੱਖਦਾ ਰਿਹਾ। ਇਹਨੇ ਸੰਤਾਂ, ਫਕੀਰਾਂ, ਜੋਗੀਆਂ ਦੀ ਸੰਗਤ ਕਰਨੀ, ਸੱਪਾਂ ਬਾਰੇ ਵੀ ਇਸਨੇ ਕਾਫੀ ਗਿਆਨ ਹਾਸਲ ਕਰ ਲਿਆ। ਇਹਨੇ ਦੋਹਾਂ ਦੇ ਆਪਸ ਦੇ ਵਿੱਚ ਜਿਹੜੇ ਪਿੰਡ ਦਾ ਹੁਣ ਫਰਕ ਸੀ ਉਹ ਮਹਿਜ਼ ਦੋ ਕੁ ਪਿੰਡਾਂ ਦਾ ਸੀ। ਇੱਕ ਪਾਸੇ ਵੈਦ ਲੋਕਾਂ ਦੀ ਮਦਦ ਕਰਿਆ ਕਰਦਾ, ਦੂਜੇ ਪਾਸੇ ਡਾਕਟਰ ਦੇ ਕੋਲੋਂ ਜਿਵੇਂ ਦੂਜੇ ਰਾਜੇ ਤੋਂ ਵੀ ਲੋਕ ਆ ਕੇ ਇਲਾਜ ਕਰਵਾਉਂਦੇ। ਵੈਦ ਇਲਾਜ ਦੇ ਬਦਲੇ ਕੁਝ ਨਹੀਂ ਸੀ ਲੈਂਦਾ। ਡਾਕਟਰ ਚੰਗੀ ਚੋਖੀ ਮਾਇਆ ਇਕੱਠੀ ਕਰ ਰਿਹਾ ਸੀ। ਸਮਾਂ ਬੀਤਦਾ ਗਿਆ ਤੇ ਡਾਕਟਰ ਦੇ ਬੱਚੇ ਦੀ ਜਿਸ ਦਿਨ ਵੀ ਸਾਲਗਿਰਾ ਸੀ, ਜਿਸ ਦਿਨ ਉਸਨੇ 20 ਵਰ੍ਹਿਆਂ ਦਾ ਹੋਣਾ ਸੀ, ਡਾਕਟਰ ਨੇ ਆਪਣੇ ਘਰ ਦੇ ਵਿੱਚ ਬਹੁਤ ਆਲੀਸ਼ਾਨ ਇੱਕ ਪ੍ਰੋਗਰਾਮ ਰੱਖਿਆ ਸੀ।
ਦੂਰ ਦੁਰਾਡੇ ਤੋਂ ਲੋਕ ਆਏ ਹੋਏ ਸਨ। ਡਾਕਟਰ ਦੇ ਪੁੱਤਰ ਨਾਲ ਪੜ੍ਹਨ ਵਾਲੇ ਅੰਗਰੇਜ਼ ਵੀ ਉੱਥੇ ਪਹੁੰਚੇ। ਬਹੁਤ ਸਾਰੀਆਂ ਬੀਬੀਆਂ ਵੀ ਉੱਥੇ ਪਹੁੰਚੀਆਂ ਜਿਹੜੇ ਉਸਦੇ ਸਹਿਪਾਠੀ ਸਨ। ਇਸ ਡਾਕਟਰ ਦੇ ਬੱਚੇ ਨੇ ਆਪਣੇ ਜਿਹੜੇ ਠਾਠ ਬਾਠ ਰੱਖੇ ਸਨ, ਇਸ ਦੇ ਸ਼ੌਂਕ ਜਿਵੇਂ ਕਿਸੇ ਨਵਾਬ ਦੇ ਪੁੱਤਰ ਦੇ ਹੁੰਦੇ ਹਨ, ਇਸ ਤਰੀਕੇ ਦੇ ਨਾਲ ਇਸ ਨੇ ਆਪਣੇ ਘਰ ਦੇ ਵਿੱਚ ਜਿਹੜਾ ਮਾਲ ਰੱਖਿਆ ਹੋਇਆ ਸੀ, ਉਸ ਦੇ ਵਿੱਚ ਹਾਥੀ, ਊਠ, ਘੋੜੇ ਵਗੈਰਾ ਰੱਖੇ ਸਨ। ਇਸ ਨੇ ਸੱਪ ਵੀ ਸ਼ੌਂਕ ਦੇ ਨਾਲ ਪਾਲੇ ਸਨ। ਸੱਪਾਂ ਦੇ ਉੱਤੇ ਇਹਨੇ ਬਹੁਤ ਡੂੰਘਾ ਅਧਿਐਨ ਕੀਤਾ ਸੀ। ਇਸ ਨੂੰ ਚੰਗੀ ਤਰ੍ਹਾਂ ਪੂਰੀ ਜਾਣਕਾਰੀ ਸੀ। ਦੂਰ ਦੁਰਾਡੇ ਤੋਂ ਲੋਕ ਜਦੋਂ ਆਉਂਦੇ, ਸੱਪਾਂ ਦੇ ਬਾਰੇ ਉਸ ਤੋਂ ਜਾਣਕਾਰੀ ਲੈਂਦੇ ਸਨ। ਕਾਲਜ, ਯੂਨੀਵਰਸਿਟੀ ਪ੍ਰੋਫੈਸਰ ਵੀ ਆਇਆ ਕਰਦੇ ਸਨ। ਉਹਨਾਂ ਨੂੰ ਲੱਗਦਾ ਸੀ ਕਿ ਇਸ ਬੱਚੇ ਨੂੰ ਇਹਨਾਂ ਜਿਹੜੀ ਪ੍ਰਜਾਤੀ ਜਾਨਵਰਾਂ ਜਿਹੜੇ ਇਹਨਾਂ ਨੇ ਪਾਲੇ ਹਨ, ਇਹਨਾਂ ਦੀ ਪੂਰੀ ਜਾਣਕਾਰੀ ਹੈ, ਬਹੁਤ ਵਧੀਆ। ਜਿਸ ਦਿਨ ਬੱਚੇ ਦਾ ਜਨਮ ਦਿਨ ਹੁੰਦਾ ਹੈ, ਉਸਦੇ ਸਹਿਪਾਠੀ ਉਸ ਨੂੰ ਆਖਦੇ ਹਨ ਕਿ ਅਸੀਂ ਵੀ ਤੁਹਾਡੇ ਜਾਨਵਰ, ਪਸ਼ੂ ਪੰਛੀ ਜਿਹੜੇ ਹਨ ਉਹ ਦੇਖਣੇ ਹਨ। ਅਤੇ ਉਹਨਾਂ ਨੂੰ ਦਿਖਾਉਣ ਦੇ ਲਈ ਅੱਜ ਆਪਣੇ ਸਾਥੀਆਂ ਨੂੰ ਜਾਣ ਬੁੱਝ ਕੇ ਕਹਿ ਦਿੰਦਾ ਕਿ ਅੱਜ ਤੂੰ ਸੱਪਾਂ ਬਾਰੇ, ਉਹਨਾਂ ਸਾਥੀਆਂ ਦੇ ਵਿੱਚੋਂ ਇੱਕ ਸਾਥੀ ਕਹਿੰਦਾ ਹੈ, ਅੱਜ ਸਾਨੂੰ ਤੂੰ ਸੱਪਾਂ ਬਾਰੇ ਜਾਣਕਾਰੀ ਦੇਣੀ ਹੈ। ਉਹ ਕਹਿੰਦਾ ਕਿ ਕੀ ਗੱਲ, ਕੋਈ ਡਰ ਹੈ? ਕਹਿਣ ਲੱਗਿਆ ਕਿ ਮੈਨੂੰ ਕੋਈ ਡਰ ਨਹੀਂ, ਜੇ ਸੱਪਾਂ ਤੋਂ ਮੈਂ ਡਰਦਾ ਤਾਂ ਫਿਰ ਇਸ ਦੁਨੀਆ ਦੇ ਉੱਤੇ ਕੋਈ ਐਸਾ ਸ਼ਖਸ ਨਹੀਂ ਹੋ ਸਕਦਾ ਜਿਹੜਾ ਸੱਪ ਤੋਂ ਭੈ ਮੰਨਦਾ ਹੋਵੇ। ਮੈਨੂੰ ਕਿਸੇ ਕਿਸਮ ਦਾ ਭੈ ਨਹੀਂ। ਇਸਦੇ ਸਾਥੀ ਜਾਣ ਬੁੱਝ ਕੇ ਇਸ ਨੂੰ ਚੁੰਝ ਲਾਉਣੀ ਸ਼ੁਰੂ ਕਰ ਦਿੰਦੇ, ਕੋਈ ਗੱਲ ਨਹੀਂ, ਤੂੰ ਆਪਣੇ ਨਗਰ ਵਾਲਿਆਂ ਨੂੰ ਸੱਪਾਂ ਬਾਰੇ ਕੁਝ ਦੱਸਣਾ ਨਹੀਂ ਚਾਹੁੰਦਾ। ਨਗਰ ਵਾਲਿਓ, ਕੀ ਤੁਹਾਨੂੰ ਪਤਾ ਹੈ ਇਹਦੇ ਕੋਲ ਬੜੇ ਜ਼ਹਿਰੀਲੇ ਸੱਪ ਵੀ ਹਨ। ਸੱਪਾਂ ਨੂੰ ਇਸਨੇ ਨੱਥ ਪਾਈ ਹੈ, ਕਿਸੇ ਦਾ ਵੀ ਜ਼ਹਿਰ ਨਹੀਂ ਕੱਢਿਆ। ਨਗਰ ਵਾਲੇ ਵੀ ਹੈਰਾਨ ਹੋਣ ਲੱਗਦੇ ਹਨ, ਜ਼ਹਿਰੀਲਾ ਸੱਪ ਬਿਨਾਂ ਜ਼ਹਿਰ ਕੱਢੇ ਆਪਣੇ ਘਰ ਵਿੱਚ ਕਿਵੇਂ ਕੋਈ ਰੱਖ ਸਕਦਾ ਹੈ? ਡਾਕਟਰ ਦਾ ਬੇਟਾ ਸਮਝਾਉਣ ਲੱਗ ਗਿਆ ਕਿ ਸਾਰਾ ਕੁਝ ਸੰਭਵ ਹੈ, ਇਸ ਦੁਨੀਆ ਦੇ ਉੱਤੇ ਸਭ ਕੁਝ ਖਤਰਨਾਕ ਪ੍ਰਜਾਤੀ ਹੈ, ਇਨਸਾਨ ਸਭ ਤੋਂ ਤਾਕਤਵਰ ਹੈ, ਆਪਣੇ ਤੋਂ ਸਾਰੇ ਡਰਦੇ ਨੇ, ਆਪਣੇ ਕੋਲੋਂ ਸਭ ਤੋਂ ਵੱਧ ਦਿਮਾਗ ਹੈ, ਇਸ ਕਰਕੇ ਆਪਾਂ ਨੂੰ ਕਿਸੇ ਦਾ ਡਰ ਨਹੀਂ, ਆਪਾਂ ਨੂੰ ਕਿਸੇ ਦਾ ਭੈ ਨਹੀਂ। ਇੱਕ ਸਿਆਣੇ ਇਸਦੇ ਦੋਸਤ ਨੇ ਇਹਨੂੰ ਕਿਹਾ ਕਿ ਦੇਖ ਭਾਈ, ਅੱਜ ਚੰਗਾ ਦਿਨ ਹੈ, ਘਰ ਵਿੱਚ ਨਾਚ ਗਾਣਾ ਵੀ ਹੋਣਾ ਹੈ, ਧਾਰਮਿਕ ਪ੍ਰੋਗਰਾਮ ਵੀ ਹੈ, ਤੇਰੇ ਪਿਓ ਨੇ ਬਹੁਤ ਸਾਰੇ ਸੁਪਨੇ ਸਜਾਏ ਨੇ, ਬੜਾ ਕੁਝ ਕਰਨਾ ਹੈ, ਸੱਪਾਂ ਵਾਲੀ ਜਿਹੜੀ ਜਿੱਦ 'ਤੇ ਤੂੰ ਪਿਆ ਹੈ ਉਹ ਨਾ ਰਹਿਣ ਦੇ। ਪਰ ਦੂਜਿਆਂ ਨੇ ਜਾਣ ਬੁੱਝ ਕੇ ਕਿਹਾ ਕਿ ਨਗਰ ਵਾਲਿਆਂ ਨੂੰ ਸੱਪ ਦਿਖਾਉਣੇ ਚਾਹੀਦੇ ਨੇ। ਇਸ ਨੇ ਕਿਹਾ ਕਿ ਠੀਕ ਹੈ, ਮੈਂ ਦਿਖਾਵਾਂਗਾ। ਜਾਣ ਬੁੱਝ ਕੇ ਇੱਕ ਨੇ ਛੇੜ ਦਿੱਤਾ ਕਿ ਝੂਠ ਹੈ, ਇਸ ਸੱਪ ਦੇ ਜਿਹੜੇ ਦੰਦ ਹਨ ਉਹ ਟੁੱਟੇ ਹੋਏ ਹਨ, ਫਲਾਣੇ ਸੱਪ ਦਾ ਜਿਹੜਾ ਜ਼ਹਿਰ ਹੈ ਉਹ ਨਿਕਲਿਆ ਹੋਇਆ ਹੈ। ਕਹਿਣ ਲੱਗੇ ਕਿ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਮੈਂ ਤੁਹਾਨੂੰ ਦਿਖਾਉਂਦਾ ਹਾਂ, ਇਸ ਦੇ ਦੰਦ ਵੀ ਦਿਖਾਉਂਦਾ ਹਾਂ ਅਤੇ ਇਸ ਦਾ ਜ਼ਹਿਰ ਵੀ ਦਿਖਾਉਂਦਾ ਹਾਂ। ਸਭ ਤੋਂ ਖਤਰਨਾਕ ਸੱਪ ਨੂੰ ਇਸ ਤਰੀਕੇ ਦੇ ਨਾਲ ਹੱਥ ਦੇ ਵਿੱਚ ਫੜਿਆ।
ਕਿ ਉਸ ਦੀ ਜਾਨ ਤੰਗ ਹੋ ਗਈ। ਉਸ ਨੂੰ ਤਾਂ ਜਿਵੇਂ ਮਰਨ ਕਿਨਾਰੇ ਕਰ ਦਿੱਤਾ। ਸੱਪ ਇਸ ਦਾ ਬਹੁਤ ਵਧੀਆ ਮਿੱਤਰ ਸੀ, ਪਰ ਸੱਪ ਨੂੰ ਲੱਗਣ ਲੱਗਾ ਕਿ ਅੱਜ ਮੇਰੀ ਜਾਨ ਦਾ ਆਖਰੀ ਦਿਨ ਹੈ, ਅੱਜ ਮੈਨੂੰ ਇਹ ਖਤਮ ਕਰ ਦੇਵੇਗਾ। ਸੱਪ ਗੁੱਸੇ ਦੇ ਵਿੱਚ ਆ ਰਿਹਾ ਤੇ ਇਹ ਨਗਰ ਵਾਲਿਆਂ ਨੂੰ ਨੇੜੇ ਕਰ ਕਰਕੇ ਉਸਦੇ ਦੰਦ ਦਿਖਾ ਰਿਹਾ। ਆਪਣੇ ਯਾਰਾਂ ਦੋਸਤਾਂ ਨੂੰ ਦਿਖਾ ਕੇ ਕਹਿੰਦਾ ਕਿ ਹੁਣ ਸੰਤੁਸ਼ਟੀ ਹੈ, ਛੱਡ ਦਿਆਂ ਹੁਣ। ਜਦੋਂ ਇਸ ਨੇ ਸੱਪ ਦਾ ਉਹ ਮੂੰਹ ਢਿੱਲਾ ਕੀਤਾ ਤੇ ਉਸਨੇ ਤੁਰੰਤ ਇਸ ਦੀ ਤਲੀ 'ਤੇ ਡੰਗ ਮਾਰ ਦਿੱਤਾ। ਤਲੀ 'ਤੇ ਡੰਗ ਮਾਰਨ ਤੋਂ ਤੁਰੰਤ ਬਾਅਦ ਇਸ ਦੀ ਹਾਲਤ ਪਤਲੀ ਹੋਣ ਲੱਗੀ। ਬਹੁਤ ਹੀ ਜ਼ਿਆਦਾ ਜ਼ਹਿਰੀਲਾ ਸੱਪ ਸੀ ਉਹ। ਤਲੀ ਦੇ ਵਿੱਚੋਂ ਹੀ ਛਮ ਛਮ ਖੂਨ ਵਗਣ ਲੱਗਾ। ਉੱਥੇ ਭਾਜੜਾਂ ਪੈ ਗਈਆਂ। ਜਿਹੜੇ ਰਿਸ਼ਤੇਦਾਰ ਸਕੇ ਸੰਬੰਧੀ ਆਏ ਸਨ, ਭੱਜ ਭੱਜ ਕੇ ਉਹ ਕੋਈ ਕਿਸੇ ਪਾਸੇ ਜਾ ਰਿਹਾ, ਕੋਈ ਕਿਸੇ ਪਾਸੇ। ਡਾਕਟਰ ਦਾ ਜਿਵੇਂ ਦਿਮਾਗ ਸੁੰਨ ਹੋ ਗਿਆ। ਡਾਕਟਰ ਨੂੰ ਸਮਝ ਨਹੀਂ ਆ ਰਹੀ ਕਿ ਇਹਨੂੰ ਕਿਹੜੀ ਦਵਾਈ ਦੇਵਾਂ। ਕਿਹੜਾ ਇਕਲੌਤਾ ਪੁੱਤਰ ਸੀ, ਜਵਾਨ ਪੁੱਤਰ ਸੀ, ਸਭ ਤੋਂ ਉਸਦੀ ਪਸੰਦੀਦੀ ਜਿਹੜੀ ਚੀਜ਼ ਅੱਜ ਉਹੀ ਉਹਨੂੰ ਡੱਸ ਗਈ। ਡਾਕਟਰ ਜਿਵੇਂ ਸਿੱਲ ਪੱਥਰ ਦਾ ਬਣ ਗਿਆ ਹੋਵੇ। ਇਸੇ ਪਰਿਵਾਰ ਵਾਲੇ ਆਂਢੀ ਗੁਆਂਢੀ ਭੱਜ ਭੱਜ ਕੇ ਕਿਸੇ ਹਕੀਮ ਕੋਲ ਜਾ ਰਿਹਾ, ਕਿਸੇ ਹੋਰ ਡਾਕਟਰ ਕੋਲ ਪਹੁੰਚੇ। ਭਾਂਤ ਭਾਂਤ ਦੇ ਲੋਕਾਂ ਨੇ ਇਲਾਜ ਕਰਨਾ ਸ਼ੁਰੂ ਕਰ ਦਿੱਤਾ, ਪਰ ਇਹ ਬੱਚੇ ਨੂੰ ਬਹੁਤ ਹੀ ਮੁਸ਼ਕਲ ਘੜੀ ਦੇ ਵਿੱਚ ਇਹ ਪੈ ਗਿਆ। ਕਿਸੇ ਨੇ ਸਲਾਹ ਦਿੱਤੀ ਕਿ ਇੱਥੇ ਨੇੜੇ ਹੀ ਪਿੰਡ ਦੇ ਵਿੱਚ ਇੱਕ ਵੈਦ ਹਕੀਮ ਹੈ, ਆਪਣੀ ਮਨਮਰਜ਼ੀ ਦੇ ਨਾਲ ਹੀ ਉਹ ਦਵਾ ਦਾਰੂ ਦਿੰਦਾ ਹੈ। ਹੋਰ ਜੋਗੀ ਨੇ ਕਿਹਾ ਕਿ ਇਸ ਬੱਚੇ ਦੀ ਦੇਹ ਨੂੰ ਉੱਥੇ ਚੁੱਕ ਕੇ ਨਹੀਂ ਲਿਜਾਇਆ ਜਾ ਸਕਦਾ, ਉਸ ਵੈਦ ਹਕੀਮ ਨੂੰ ਮਿੰਨਤਾਂ ਤਰਲੇ ਕਰਕੇ ਇੱਥੇ ਬੁਲਾਇਆ ਜਾਵੇ। ਡਾਕਟਰ ਨੇ ਆਪਣੇ ਕੁਝ ਦੂਤ ਭੇਜੇ ਤੇ ਕੁਝ ਮਿੱਤਰ ਦੋਸਤ ਭੇਜੇ ਕਿ ਉਸ ਹਕੀਮ ਤੱਕ ਪਹੁੰਚ ਕਰੋ। ਹਕੀਮ ਨੂੰ ਜਾ ਕੇ ਦੱਸਿਆ ਕਿ ਫਲਾਣੇ ਨਗਰ ਦਾ ਡਾਕਟਰ ਦਾ ਫਲਾਣਾ ਬੱਚਾ ਹੈ, ਉਸ ਨੂੰ ਸੱਪ ਨੇ ਕੱਟ ਲਿਆ ਹੈ, ਸਿਰਫ 2 ਘੰਟਿਆਂ ਦੀ ਮੋਹਲਤ ਹੈ। ਤੇ ਉਹ ਵੈਦ ਜਿਹੜਾ ਹੈ ਉਹ ਖੁਸ਼ ਹੋਣ ਲੱਗਾ, ਤਾੜੀਆਂ ਮਾਰ ਕੇ ਹੱਸਣ ਲੱਗਾ। ਸਾਰੀ ਕਹਾਣੀ ਉਹ ਦੂਤਾਂ ਨੂੰ ਦੱਸਦਾ ਹੈ, ਤੁਹਾਨੂੰ ਪਤਾ ਕਿਉਂ ਮੈਂ ਉਸ ਡਾਕਟਰ ਦੇ ਹੱਥੋਂ ਪੀੜਤ ਹੋਇਆ ਹਾਂ, ਇੱਥੇ ਰਹਿਣ ਲੱਗਿਆ ਹਾਂ? ਉਹ ਕਹਿੰਦਾ ਕਿ ਜੋ ਤੁਹਾਡਾ ਆਪਸੀ ਮਤਭੇਦ ਹੈ, ਆਪਸੀ ਰੰਜਿਸ਼ ਹੈ, ਉਸ ਨੂੰ ਇੱਕ ਸਾਈਡ 'ਤੇ ਰੱਖ ਕੇ ਬੱਚੇ ਦਾ ਇਲਾਜ ਕਰ ਦਿਓ, ਬੱਚੇ ਦਾ ਕੀ ਕਸੂਰ ਹੈ? ਹਕੀਮ ਕਹਿਣ ਲੱਗਾ ਕਿ ਨਹੀਂ, ਮੈਂ ਕਦੀ ਕਿਸੇ ਨੂੰ ਜਵਾਬ ਨਹੀਂ ਦਿੱਤਾ, ਪਰ ਇਸ ਮਾਮਲੇ ਦੇ ਵਿੱਚ ਮੈਨੂੰ ਜਵਾਬ ਦੇਣਾ ਪਵੇਗਾ। ਮੈਨੂੰ ਚਾਹੇ ਇਸ ਮਾਮਲੇ ਦੇ ਵਿੱਚ ਰੱਬ ਵੀ ਆ ਕੇ ਕਵੇ ਤਾਂ ਇਹਦਾ ਇਲਾਜ ਕਰ ਦੇ, ਮੈਂ ਇਲਾਜ ਨਹੀਂ ਕਰ ਸਕਦਾ, ਮੇਰੇ ਹੱਥਾਂ ਤੋਂ ਇਲਾਜ ਨਹੀਂ ਹੋਣਾ। ਮੇਰੇ ਆਪਣੇ 7 ਬੱਚੇ ਇੱਕ ਇੱਕ ਕਰਕੇ ਇਹਨਾਂ ਹੱਥਾਂ ਦੇ ਵਿੱਚ ਹੀ ਮਰੇ ਹਨ, ਇਸ ਲਈ ਸ਼ਾਇਦ ਇਹ ਸਹੀ ਸਮਾਂ ਹੈ, ਇਸ ਵੇਲੇ ਮੇਰੀ ਰੂਹ ਨੂੰ ਬਹੁਤ ਸ਼ਾਂਤੀ ਮਿਲ ਸਕਦੀ ਹੈ। ਉਹ ਇਹਦੀਆਂ ਗੱਲਾਂ ਸੁਣ ਕੇ ਹੈਰਾਨ ਹੋਏ ਤੇ ਨਮੋਸ਼ੀ ਦੇ ਵਿੱਚ ਵਾਪਸ ਪਰਤ ਆਏ। ਜਦੋਂ ਵਾਪਸ ਪਰਤ ਕੇ ਆ ਕੇ ਡਾਕਟਰ ਨੂੰ ਸਾਰੀ ਕਹਾਣੀ ਦੱਸੀ, ਡਾਕਟਰ ਨੂੰ ਗੱਲ ਸਮਝ ਵਿੱਚ ਆ ਗਈ।
ਠੰਡ ਦੇ ਦਿਨ ਸਨ ਤੇ ਇਹ ਰਾਤ ਨੂੰ ਜਦੋਂ ਇਸ ਦੀ ਪਤਨੀ ਸੌਂ ਗਈ, ਪਤਨੀ ਨੇ ਉਸ ਨੂੰ ਕਿਹਾ ਕਿ ਉਸ ਬੱਚੇ ਦਾ ਕਸੂਰ ਕੋਈ ਨਹੀਂ, ਤੁਹਾਨੂੰ ਚਲੇ ਜਾਣਾ ਚਾਹੀਦਾ ਹੈ, ਤੁਸੀਂ ਗਲਤੀ ਕੀਤੀ ਹੈ। ਕਹਿੰਦਾ ਕਿ ਨਹੀਂ, ਮੈਂ ਜਾਵਾਂਗਾ, ਮੈਂ ਕੱਲ੍ਹ ਸੁਬਾਹ ਵੇਲੇ ਜਾਊਂਗਾ ਜਦੋਂ ਉਸਦਾ ਬੱਚਾ ਪੂਰਾ ਹੋ ਗਿਆ। ਮੈਂ ਉਸ ਡਾਕਟਰ ਦੇ ਹੰਝੂ ਟਪਕਦੇ ਦੇਖਣਾ ਚਾਹੁੰਦਾ ਹਾਂ। ਰਾਤ ਹੋਈ, ਇਸ ਦੀ ਘਰਵਾਲੀ ਸੌਂ ਗਈ, ਪਰ ਇਸ ਦੇ ਜਿਵੇਂ ਜ਼ਿਹਨ ਨੂੰ ਕੋਈ ਟਿਕਾਅ ਨਹੀਂ ਮਿਲਿਆ। ਇਸ ਦੇ ਜ਼ਿਹਨ ਦੇ ਵਿੱਚ ਕੋਈ ਸ਼ਾਂਤੀ ਨਹੀਂ ਸੀ। ਰਾਤ ਨੂੰ ਉਸਨੇ ਹੌਲੀ ਜਿਹੀ ਦਰਵਾਜ਼ਾ ਖੋਲ੍ਹਿਆ ਤੇ ਉਸ ਡਾਕਟਰ ਦੇ ਨਗਰ ਵੱਲ ਤੁਰ ਪਿਆ। ਜਦੋਂ ਉਸ ਡਾਕਟਰ ਦੇ ਘਰ ਨੇੜੇ ਪਹੁੰਚਦਾ ਹੈ ਤਾਂ ਸਮਝ ਨਹੀਂ ਆ ਰਹੀ ਸੀ ਕਿ ਰੁਕ ਕੇ ਆਵਾਜ਼ ਸੁਣਨ ਦੀ ਕੋਸ਼ਿਸ਼ ਕਰਦਾ, ਕਿਸੇ ਪ੍ਰਕਾਰ ਦੀ ਕੋਈ ਚੀਕ ਚਿਹਾੜਾ ਤਾਂ ਨਹੀਂ ਸੁਣ ਰਿਹਾ। ਡਾਕਟਰ ਦੀ ਘਰਵਾਲੀ ਉਸ ਬੱਚੇ ਨੂੰ ਵਿਹੜੇ ਦੇ ਵਿੱਚ ਲੰਮੇ ਪਾ ਕੇ ਬੈਠੀ ਹੈ। ਸਕੇ ਸੰਬੰਧੀ ਕੋਲ ਬੈਠੇ ਨੇ, ਦਵਾਈਆਂ ਦੇਣ ਵਾਲੇ ਕਈ ਵੈਦ ਵੀ ਬੈਠੇ ਨੇ, ਜੋਗੀ ਵੀ ਬੈਠੇ ਨੇ। ਇਹ ਵੈਦ ਸੋਚਦਾ ਕਿ ਮੈਨੂੰ ਕਿਹੜੀ ਤਾਕਤ ਨੇ ਧੱਕਾ ਲਗਾਇਆ, ਚੰਗਾ ਭਲਾ ਰਾਤ ਨੂੰ ਸੁੱਤਾ ਹਾਂ, ਮੈਂ ਇੱਥੇ ਕਿਵੇਂ ਪਹੁੰਚ ਗਿਆ। ਹੁਣ ਉਸ ਘਰ ਤੋਂ ਵਾਪਸ ਮੁੜਨ ਦਾ ਯਤਨ ਕਰਨ ਲੱਗਿਆ, ਪਰ ਫਿਰ ਅਚਾਨਕ ਲੱਗਿਆ ਕਿ ਨਹੀਂ, ਮੈਨੂੰ ਆਪਣੇ ਧਰਮ ਤੋਂ ਮੁਨਕਰ ਨਹੀਂ ਹੋਣਾ ਚਾਹੀਦਾ, ਅੱਗੇ ਹੋ ਜਾਂਦਾ ਹਾਂ। ਅੱਗੇ ਜਾ ਕੇ ਬੈਠਦਾ ਹੈ। ਜੋ ਕੁਝ ਆਪਣੇ ਨਾਲ ਲਿਆਂਦਾ ਸੀ ਉਸ ਪਟਾਰੀ ਦੇ ਵਿੱਚੋਂ ਕੱਢ ਕੇ ਬੱਚੇ ਦਾ ਮੂੰਹ ਖੋਲ੍ਹ ਕੇ ਚਮਚੇ ਦੇ ਨਾਲ ਬੱਚੇ ਦੇ ਮੂੰਹ ਦੇ ਵਿੱਚ ਕੁਝ ਪਾਇਆ ਤੇ ਬੱਚੇ ਦੇ ਜਿੱਥੇ ਉਸਨੇ ਸੱਪ ਤਲੀ ਦੇ ਡੰਗ ਮਾਰਿਆ ਸੀ ਉੱਥੇ ਕੁਝ ਚੀਜ਼ਾਂ ਦਾ ਲੇਪ ਕੀਤਾ। ਸਾਰਿਆਂ ਨੂੰ ਕਹਿੰਦਾ ਕਿ ਆਪੋ ਆਪਣੇ ਘਰ ਚਲੇ ਜਾਵੋ, ਸਵੇਰ ਵੇਲੇ ਵਾਪਸ ਆਉਣਾ। ਸਿਰਫ ਘਰ ਦੇ ਚਾਰ ਜੀਅ ਤੇ ਪਿੰਡ ਦੇ ਚਾਰ ਮੋਹਤਬਰ ਇੱਥੇ ਰਹਿਣ, ਹੋਰ ਇੱਥੇ ਕੋਈ ਨਾ ਰੁਕੇ। ਬੱਚੇ ਦੀ ਮਾਂ ਨੂੰ ਹਿਦਾਇਤ ਕਰ ਦਿੱਤਾ ਕਿ ਬੱਚੇ ਨੂੰ ਚੁੱਕ ਕੇ ਅੰਦਰ ਗਰਮ ਥਾਂ 'ਤੇ ਲੈ ਕੇ ਜਾਓ, ਬੱਚੇ ਨੂੰ ਉੱਥੇ ਪਾ ਦਿੰਦੇ ਹਾਂ, ਸਾਹ ਚੱਲ ਰਹੇ ਹਨ। ਬੱਚੇ ਦੀ ਮਾਂ ਨੂੰ ਕੋਈ ਉਮੀਦ ਨਹੀਂ ਸੀ, ਬੱਚੇ ਦੇ ਪਿਓ ਨੂੰ ਵੀ ਕੋਈ ਨਹੀਂ ਉਮੀਦ। ਬੱਚੇ ਦੇ ਪਿਓ ਨੂੰ ਤਾਂ ਇਹ ਵੀ ਨਹੀਂ ਲੱਗਿਆ ਕਿ ਹੁਣ ਇਲਾਜ ਕਰਨ ਕੋਈ ਆਇਆ ਹੈ ਕਿ ਨਹੀਂ ਆਇਆ, ਉਹ ਤਾਂ ਪੱਥਰ ਦਾ ਬਣ ਚੁੱਕਾ ਹੈ। ਇਸ ਮੁੰਡੇ ਦੀ ਮਾਂ ਨੂੰ ਇਸ ਮੁੰਡੇ ਦੇ ਪਿਓ ਨੂੰ ਕਹਿ ਕੇ ਜਾਂਦਾ ਕਿ ਦੂਰੋਂ ਨਮਸਕਾਰ ਕਰਕੇ ਕਿ ਤੁਹਾਡਾ ਬੱਚਾ ਚੰਦ ਪਲਾਂ ਦੇ ਵਿੱਚ ਉੱਠੇਗਾ, ਚਾਰ ਉਲਟੀਆਂ ਉੱਪਰ ਛਾਲਾਂ ਕਰੇਗਾ ਤੇ ਉਸ ਤੋਂ ਬਾਅਦ ਉਸਨੂੰ ਪਾਣੀ ਪਿਆਉਣਾ, ਹਲਕੀ ਫੁਲਕੀ ਖੁਰਾਕ ਦੇਣਾ, ਮੈਂ ਜਾ ਰਿਹਾ ਹਾਂ। ਇੰਨੀਆਂ ਗੱਲਾਂ ਸੁਣਦਿਆਂ ਉਹਨਾਂ ਦੇ ਜਿਵੇਂ ਜਿਸਮ ਦੇ ਵਿੱਚ ਇੱਕ ਕਿਸਮ ਦੀ ਗਰਮੀ ਦੌੜ ਗਈ ਹੋਵੇ। ਭੱਜ ਭੱਜ ਕੇ ਬੱਚੇ ਵੱਲ ਨੂੰ ਜਾਂਦੇ, ਵਾਕਿਆ ਹੀ ਅੰਦਰ ਪਹੁੰਚਦਿਆਂ ਤੱਕ ਬੱਚਾ ਹੋਸ਼ ਫੜ ਚੁੱਕਾ ਸੀ, ਉਲਟੀਆਂ ਕਰਨ ਲੱਗਾ। ਜਿਵੇਂ ਹਕੀਮ ਸਾਹਿਬ ਦੱਸ ਕੇ ਗਏ ਸੀ, ਇਹ ਬੱਚਾ ਉਲਟੀਆਂ ਕਰਕੇ ਆਪਣੇ ਅੰਦਰ ਜਾਂ ਜਿਹੜਾ ਗੰਦਗੀ ਉਹਦੇ ਸਰੀਰ ਦੇ ਵਿੱਚ ਜੰਮੀ ਹੈ ਉਹ ਬਾਹਰ ਕੱਢ ਦੇਵੇਗਾ। ਚੰਦ ਪਲਾਂ ਬਾਅਦ ਬੱਚੇ ਨੂੰ ਨਵਾਇਆ ਜਾਂਦਾ ਹੈ, ਬੱਚਾ ਪਾਣੀ ਮੰਗਦਾ ਤੇ ਬੱਚਾ ਸਿਹਤਯਾਬ ਹੋ ਜਾਂਦਾ ਹੈ। ਉਸ ਡਾਕਟਰ ਦੀ ਘਰਵਾਲੀ ਕਹਿੰਦੀ ਕਿ ਇੰਨਾ ਪਹੁੰਚਿਆ ਹੋਇਆ ਹਕੀਮ ਚਲਾ ਗਿਆ, ਕਿਉਂ ਗਿਆ, ਇਹਨੂੰ ਕਿਉਂ ਦਿੱਤਾ ਆਪਣੇ ਕੋਲ ਇੰਨੀ ਜ਼ਿਆਦਾ ਧਨ ਦੌਲਤ ਮਾਇਆ ਹੈ, ਆਪਾਂ ਇਹਦੇ ਨਾਮ ਅੱਧੀ ਕਰ ਦਿੰਦੇ ਹਾਂ, ਇਹਨੇ ਆਪਣੀ ਸਾਰੀ ਜ਼ਿੰਦਗੀ ਬਚਾ ਲਈ। ਉਸ ਹਕੀਮ ਦਾ ਇੱਕ ਸਾਥੀ ਕੋਲ ਖੜ੍ਹਾ ਹੁੰਦਾ ਹੈ। ਉਹ ਕਹਿੰਦਾ ਕਿ ਉਸਨੇ ਦੌਲਤ ਦਾ ਕੀ ਕਰਨਾ, ਉਸਦੇ ਕੋਲ ਵੱਡੇ ਵੱਡੇ ਰਾਜੇ ਮਹਾਰਾਜੇ ਇਲਾਜ ਕਰਵਾ ਕੇ ਜਾਂਦੇ ਨੇ, ਕਦੇ ਕਿਸੇ ਤੋਂ ਕੋਈ ਵੀ ਖੋਟੀ ਦਵਾਨੀ ਨਹੀਂ ਲਈ, ਸਾਰੀ ਉਮਰ ਲੋਕਾਂ ਦਾ ਇਲਾਜ ਕੀਤਾ। ਡਾਕਟਰ ਦੀ ਘਰਵਾਲੀ ਹੈਰਾਨ ਹੋ ਕੇ ਪੁੱਛਦੀ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਇੰਨਾ ਪਹੁੰਚਿਆ ਹੋਇਆ ਹਕੀਮ ਹੋਵੇ, ਵੈਦ ਹੋਵੇ ਆਪ ਖੁਦ ਬੇਔਲਾਦ ਰਹਿ ਗਿਆ। ਹਕੀਮ ਦਾ ਸਾਥੀ ਉੱਤਰ ਦਿੰਦਾ ਕਿ ਨਹੀਂ, ਇਹ ਬੇਔਲਾਦ ਨਹੀਂ ਸੀ, ਇਹਦੇ 7 ਪੁੱਤਰ ਸਨ। ਬੜੇ ਚਾਵਾਂ ਲਾਡਾਂ ਦੇ ਨਾਲ ਪਾਲ ਰਿਹਾ ਸੀ, ਬੜਾ ਕੁਝ ਉਹਨਾਂ ਨੂੰ ਸਿਖਾ ਰਿਹਾ ਸੀ, ਪਰ ਇੱਕ ਭੈੜੀ ਬਿਮਾਰੀ ਨੇ ਇਸ ਦੇ ਪੁੱਤਰਾਂ ਦੀ ਮੌਤ ਲੈ ਲਈ। ਡਾਕਟਰ ਉੱਚੀ ਉੱਚੀ ਰੋਣ ਲੱਗਾ, ਕਹਿਣ ਲੱਗਿਆ ਕਿ ਮੈਂ ਵੀ ਇਸ ਦਾ ਗੁਨਾਹਗਾਰ ਹਾਂ, ਸ਼ਾਇਦ ਇੱਕ ਪੁੱਤਰ ਨੂੰ ਮੈਂ ਬਚਾ ਸਕਦਾ ਸਾਂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ। ਸੰਗਤ ਜੀ, ਇਸ ਕਹਾਣੀ ਦੇ ਰਾਹੀਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਈ ਵਾਰ ਕੋਈ ਇੱਕ ਮਾੜਾ ਹੁੰਦਾ ਹੈ, ਜੇ ਦੂਜਾ ਵੀ ਬਰਾਬਰ ਤੇ ਮਾੜਾ ਹੋ ਜਾਵੇ ਤੇ ਫਿਰ ਦੋਵਾਂ ਦੇ ਵਿੱਚ ਕੀ ਫਰਕ ਹੈ? ਕੋਈ ਹੋਇਆ। ਪਰ ਇੱਥੇ ਇਸ ਵੈਦ ਹਕੀਮ ਨੇ ਇਹ ਦਿਖਾਇਆ ਕਿ ਕਈ ਵਾਰੀ ਪਰਮਾਤਮਾ ਨੇ ਚਾਹੇ ਤੁਹਾਨੂੰ ਜਿੰਨੇ ਮਾੜੇ ਸਮੇਂ ਦੇ ਵਿੱਚ ਮਰਜ਼ੀ ਕੱਢਿਆ ਹੋਵੇ, ਤੁਸੀਂ ਆਪਣੀ ਸ਼ਖਸੀਅਤ ਨੂੰ ਦਾਗੀ ਨਾ ਕਰੋ, ਆਪਣੇ ਆਪ ਨੂੰ ਚੰਗਾ ਹੀ ਰੱਖੋ। ਇਹੀ ਕਾਰਨ ਸੀ ਇਸ ਨੇ ਇਸ ਦਾ ਇਲਾਜ ਕੀਤਾ। ਥੋੜ੍ਹੇ ਸਮੇਂ ਬਾਅਦ ਉਹਦੇ ਘਰ ਇੱਕ ਹੋਰ ਪੁੱਤਰ ਦੀ ਉਸ ਨੂੰ ਪ੍ਰਾਪਤੀ ਹੋਈ, ਸੰਤਾਨ ਪ੍ਰਾਪਤੀ ਹੋਈ। ਪਰਮਾਤਮਾ ਔਖੇ ਵੇਲੇ ਦੇ ਵਿੱਚ ਪਾ ਦਿੰਦਾ ਹੈ, ਪਰ ਔਖੇ ਵੇਲੇ ਦੇ ਵਿੱਚ ਚੰਗੇ ਅਸੂਲਾਂ ਨੂੰ ਆਪਣੇ ਨਾਲ ਰੱਖੋ, ਮਾੜੇ ਕੰਮ ਵਾਲੇ ਪਾਸੇ ਨਾ ਜਾਓ। ਕਈ ਵਾਰ ਸਾਨੂੰ ਆਪਣਾ ਨੁਕਸਾਨ ਕਰਵਾ ਕੇ ਵੀ ਕਿਸੇ ਦਾ ਭਲਾ ਕਰਨਾ ਪੈਂਦਾ ਹੈ ਤੇ ਕੋਈ ਗੱਲ ਨਹੀਂ, ਹੋ ਸਕਦਾ ਹੈ ਪਰਮਾਤਮਾ ਨੇ ਸਾਡੇ ਲਈ ਇੱਕ ਵਧੀਆ ਮੌਕਾ ਦਿੱਤਾ ਹੋਵੇ। ਜਦੋਂ ਵੀ ਕਿਸੇ ਦੀ ਮਦਦ ਕਰਨ ਦਾ ਮੌਕਾ ਮਿਲੇ, ਉਸ ਤੋਂ ਮੁਨਕਰ ਨਹੀਂ ਹੋਣਾ ਚਾਹੀਦਾ। ਪਰਮਾਤਮਾ ਇਸੇ ਦੇ ਵਿੱਚ ਰਾਜ਼ੀ ਹੁੰਦੇ ਨੇ। ਕਦੇ ਵੀ ਕੋਈ ਅੱਧੀ ਰਾਤ ਨੂੰ ਆਵਾਜ਼ ਮਾਰ ਲਵੇ, ਰਾਜ਼ੀ ਖੁਸ਼ੀ ਹੋ ਕੇ ਉਹਦਾ ਸਾਥ ਦਿਓ। ਇਹ ਮਹਿਸੂਸ ਕਰਿਆ ਕਰੋ ਕਿ ਪਰਮਾਤਮਾ ਨੇ ਮੈਨੂੰ ਇੰਨੇ ਜੋਗਾ ਕੀਤਾ ਹੈ, ਕੋਈ ਮੇਰੇ ਤੋਂ ਉਮੀਦ ਰੱਖਦਾ ਹੈ, ਨਹੀਂ ਤਾਂ ਲੱਖਾਂ ਲੋਕ ਇੱਥੇ ਸੁੱਤੇ ਪਏ ਨੇ ਲੰਮੀਆਂ ਤਾਣ ਕੇ, ਉਹਦੇ ਕੋਲ ਕੋਈ ਵੀ ਕੋਈ ਪਹੁੰਚ ਨਹੀਂ ਕਰਦਾ। ਪਰਮਾਤਮਾ ਨੇ ਮੇਰੇ ਵਿੱਚ ਕੋਈ ਵੱਖਰਾ ਦਿੱਤਾ ਹੈ, ਤਾਂ ਹੀ ਕੋਈ ਸਾਡੇ ਕੋਲ ਮਦਦ ਲੈਣ ਦੇ ਲਈ ਆਇਆ ਹੈ। ਤੇ ਸਰਬੱਤ ਦਾ ਭਲਾ ਕਰੋ, ਸਰਬੱਤ ਦੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।